ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਦੀ ਜਿਹੜੀ ਕਹਾਣੀ ਹੈਗੀ ਏ, ਉਹ ਸਾਲ ਦੋ ਹਜ਼ਾਰ ਅਠਾਰਾਂ ਉੜੀਸਾ ਪਟਨਾਗੜ੍ਹ ਸ਼ਹਿਰ ਦੀ ਕਹਾਣੀ ਏ। ਬਹੁਤ ਹੀ ਦਰਦਨਾਕ ਮੌਤ ਤੇ ਮੁੰਡੇ ਦੀ ਵਿਆਹ ਤੋਂ ਪੰਜ ਦਿਨ ਬਾਅਦ ਹੀ ਕੁੜੀ ਬਚ ਜਾਂਦੀ ਏ ਤੇ ਕਿਸ ਤਰ੍ਹਾਂ ਸਾਰੀ ਵਾਰਦਾਤ ਹੁੰਦੀ ਏ, ਆਪਾਂ ਅੱਜ ਇਸ ਕਹਾਣੀ ਵਿੱਚ ਤੁਹਾਨੂੰ ਦੱਸਾਂਗੇ। ਸ਼ੁਰੂ ਕਰਦੇ ਹਾਂ। ਉੜੀਸਾ ਪਟਨਾਗੜ੍ਹ ਦੀ ਇਹ ਕਹਾਣੀ ਹੈ ਤੇ ਇੱਕ ਰਵਿੰਦਰ ਸਿੰਘ ਨਾਮ ਦਾ ਹੁੰਦਾ ਹੈ, ਜਿਹੜਾ ਕਿ ਜਵਾਹਰ ਲਾਲ ਨਹਿਰੂ ਕਾਲਜ ਵਿੱਚ ਪ੍ਰੋਫੈਸਰ ਹੁੰਦਾ ਹੈ ਤੇ ਉਸ ਦੀ ਜਿਹੜੀ ਪਤਨੀ ਹੁੰਦੀ ਹੈ ਸੰਯੁਕਤਾ ਸਾਹੂ, ਜੋਤੀ ਵਿਕਾਸ ਕਾਲਜ ਦੀ ਪ੍ਰਿੰਸੀਪਲ ਹੁੰਦੀ ਹੈ ਤੇ ਉਹਨਾਂ ਦਾ ਇੱਕ ਬੇਟਾ ਹੁੰਦਾ ਹੈ ਸੋਮਿਆ ਸ਼ੇਖਰ, ਜਿਹੜਾ ਸੌਫਟਵੇਅਰ ਇੰਜੀਨੀਅਰ ਹੁੰਦਾ ਹੈ ਤੇ ਉਸ ਉਸ ਦੀ ਇੱਕ ਭੈਣ ਹੁੰਦੀ ਏ। ਉਹਨਾਂ ਦੀ ਇੱਕ ਬੇਟਾ ਹੁੰਦਾ ਤੇ ਇੱਕ ਬੇਟੀ ਹੁੰਦੀ ਏ। ਜਿਹੜਾ ਇੰਜੀਨੀਅਰ ਹੁੰਦੀ ਹੈ, ਉਹਦੀ ਇੱਕ ਭੈਣ ਹੁੰਦੀ ਏ ਜਿਹੜੀ ਕਿ ਬਾਹਰ ਸਟੱਡੀ ਕਰ ਰਹੀ ਹੁੰਦੀ ਹੈ। ਉਸ ਜਿਹੜਾ ਸੌਫਟਵੇਅਰ ਇੰਜੀਨੀਅਰ ਹੁੰਦਾ ਹੈ, ਉਸ ਦਾ ਵਿਆਹ ਦਾ ਰੱਖ ਦਿੰਦੇ ਨੇ ਜਿਹੜੀ ਜਿਹੜੀ ਹੁੰਦੀ ਏ ਸੀਮਾ, ਉਸ ਦੇ ਨਾਲ। ਅਠਾਰਾਂ ਫਰਵਰੀ ਦੋ ਹਜ਼ਾਰ ਅਠਾਰਾਂ ਵਿੱਚ ਇਹ ਵਿਆਹ ਪੱਕਾ ਕੀਤਾ ਜਾਂਦਾ ਕਿ ਇੰਨੀ ਤਰੀਕ ਨੂੰ ਵਿਆਹ ਹੋਏਗਾ। ਤੇ ਜਿਹੜੀ ਉਹਨਾਂ ਦੀ ਭੈਣ ਹੁੰਦੀ ਏ, ਉਹ ਵੀ ਆਈ ਹੁੰਦੀ ਏ ਵਿਆਹ ਵੇਖਣ ਵਾਸਤੇ, ਪੜ੍ਹਾਈ ਕਰਨ ਵਾਸਤੇ। ਜੇ ਇੱਕ ਉਹਨਾਂ ਦੀ ਦਾਦੀ ਮਾਂ ਹੁੰਦੀ ਏ, ਮਤਲਬ ਕਿ ਉਸ ਘਰ ਵਿੱਚ ਚਾਰ ਜੀ, ਪੰਜਵੀਂ ਉਹਨਾਂ ਦੀ ਦਾਦੀ ਹੁੰਦੀ ਏ, ਠੀਕ ਹੈ। ਪੰਜ ਜੀ ਹੁੰਦੇ ਆ ਤੇ ਛੇਵੀਂ ਜਿਸ ਦੇ ਨਾਲ ਉਹਦੀ ਮੈਰਿਜ ਹੋਣੀ ਹੁੰਦੀ ਏ ਸੀਮਾ ਦੀ। ਤੇ ਜਦੋਂ ਕੀ ਹੁੰਦਾ ਹੈ ਕਿ ਉਹ ਜਦੋਂ ਕੁੜੀ ਆ ਜਾਂਦੀ ਬਾਹਰੋਂ ਭਰਾ ਦੇ ਵਿਆਹ ਕਰਕੇ, ਵਿਆਹ ਤੇ ਆਉਂਦੇ ਆ, ਜਿਹੜਾ ਕਿ ਵਿਆਹ ਹੋ ਜਾਂਦਾ ਹੈ ਅਠਾਰਾਂ ਫਰਵਰੀ ਦੋ ਹਜ਼ਾਰ ਅਠਾਰਾਂ ਵਿੱਚ। ਉਹ ਉਹ ਵਧੀਆ ਸਾਰੇ ਖੁਸ਼ੀ ਵਿੱਚ ਵਿਆਹ ਕਰਦੇ ਨੇ। ਵਿਆਹ ਤੋਂ ਪੰਜ ਦਿਨਾਂ ਬਾਅਦ ਤੇਈ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ ਇਹੋ ਜਿਹੀ ਵਾਰਦਾਤ ਹੁੰਦੀ ਹੈ ਜਿਸ ਨੂੰ ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ। ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜਾ ਜੋ ਕਿ ਹੁੰਦਾ ਹੈ ਰਵਿੰਦਰ ਸਿੰਘ, ਉਹ ਆਪਣੀ ਬੇਟੀ ਨੂੰ, ਜਿਹੜੀ ਕਿ ਬਾਹਰੋਂ ਆਈ ਹੁੰਦੀ ਏ ਕਿ ਸਟੱਡੀ ਕਰਕੇ, ਉਹ ਵਿਆਹ ਕਰਕੇ ਸਟੱਡੀ ਕਰਕੇ ਆਉਂਦੀ ਏ ਤੇ ਫਿਰ ਉਸਨੇ ਆਪਦੀ ਸਟੱਡੀ ਤੇ ਵਾਪਸ ਜਾਣਾ ਹੁੰਦਾ ਤੇ ਜਿਹੜਾ ਉਸਦਾ ਪਿਤਾ ਹੁੰਦਾ ਏ ਰਵਿੰਦਰ ਸਿੰਘ, ਉਸ ਨੂੰ ਦਿੱਲੀ ਤੋਂ ਚੜ੍ਹਾਉਣ ਚਲਿਆ ਜਾਂਦਾ ਏਅਰਪੋਰਟ ਤੇ, ਠੀਕ ਹੈ। ਤੇ ਜਿਹੜੀ ਉਹਦੀ ਮਾਂ ਹੁੰਦੀ ਏ, ਜਿਹੜੀ ਸੰਯੁਕਤਾ ਉਹਨਾਂ ਦੀ ਮਾਂ ਹੁੰਦੀ, ਉਹ ਪ੍ਰਿੰਸੀਪਲ ਹੁੰਦੀ ਹੈ, ਉਹ ਵੀ ਆਪਦੀ ਡਿਊਟੀ ਤੇ ਚਲੀ ਜਾਂਦੀ ਹੈ। ਇਹ ਤੇਈ ਫਰਵਰੀ ਦੀ ਗੱਲ ਹੁੰਦੀ ਹੈ, ਠੀਕ ਹੈ। ਤੇ ਉਹ ਵੀ ਚਲੀ ਜਾਂਦੀ ਹੈ, ਉਹ ਘਰ ਵਿੱਚ ਰਹਿ ਜਾਂਦੇ ਆ ਸੀਮਾ ਤੇ ਉਹਦਾ ਹਸਬੈਂਡ, ਠੀਕ ਹੈ, ਜਿਹੜਾ ਕਿ ਸੋਮੀਓ ਤੇ ਉਹ ਜਿਹੜੇ ਕਿ ਦੋਵੇਂ ਜੀ ਘਰ ਵਿੱਚ ਰਹਿ ਜਾਂਦੇ ਤੇ ਉਹ ਖਾਣੇ ਲਈ ਕੁਛ ਨਾ ਸੋਚਦੇ ਨੇ ਕੀ ਬਣਾਈਏ, ਹੈ ਨਾ। ਉਹ ਰਸੋਈ ਵਿੱਚ ਹੁੰਦੇ ਨੇ ਤੇ ਇੱਕ ਉਹਨਾਂ ਦੀ ਦਾਦੀ ਮਾਂ ਹੁੰਦੀ ਹੈ ਜਿਹੜੀ ਕਿ ਬਾਹਰ ਲੌਬੀ ਵਿੱਚ ਬੈਠੀ ਹੁੰਦੀ ਹੈ। ਥੋੜ੍ਹੇ ਹੀ ਟਾਈਮ ਦੇ ਬਾਅਦ ਬੈਲ ਵੱਜਦੀ ਏ। ਜਿਹੜਾ ਸੋਮੀਓ ਹੁੰਦਾ ਹੈ ਉਹ ਵੇਖਣ ਜਾਂਦਾ ਹੈ ਕਿ ਹੈ ਨਾ ਕੀ ਆਇਆ। ਉਹ ਉੱਥੇ ਪਾਰਸਲ ਆਉਂਦਾ ਹੈ, ਉਹ ਪਾਰਸਲ ਲੈ ਲੈਂਦਾ ਉਹਦੇ ਤੋਂ ਤੇ ਉਹ ਸੋਚਦਾ ਹੈ, ਉਹ ਪਾਰਸਲ ਜਿਹੜਾ ਹੁੰਦਾ ਹੈ ਉਹ ਹਰੇ ਬਾਕਸ ਵਿੱਚ ਪੈਕ ਹੁੰਦਾ ਹੈ, ਠੀਕ ਹੈ, ਉੱਪਰ ਉਹਦੇ ਦੋ ਤਣੀਆਂ ਜਿਹੀਆਂ ਹੁੰਦੀਆਂ ਨੇ, ਠੀਕ ਹੈ। ਤੇ ਉਹ ਆਉਂਦਾ ਹੈ ਤੇ ਉਹ ਸੋਮੀਓ ਫੜ ਲੈਂਦਾ ਤੇ ਉਹ ਨਾਲ ਨਾਲ ਉਹ ਕਿਚਨ ਵਿੱਚ ਹੀ ਲੈ ਜਾਂਦਾ ਹੈ, ਕਿਉਂਕਿ ਉੱਥੇ ਹੀ ਉਹਦੀ ਵਾਈਫ ਹੁੰਦੀ। ਉਹ ਆਪਦੀ ਵਾਈਫ ਨਾਲ ਗੱਲਾਂ ਕਰਦਾ ਹੈ ਕਿ ਮੈਂ ਤਾਂ ਕਿਸੇ ਨੂੰ ਰਾਜਗਾਉਂ ਵਿੱਚ ਜਾਣਦਾ ਨਹੀਂ ਤੇ ਉੱਥੋਂ ਆਇਆ ਹੈ ਤੇ ਪਤਾ ਨਹੀਂ ਕਿਸ ਦਾ ਨਾ ਪਾਰਸਲ ਹੈ। ਉਹ ਅਜੇ ਗੱਲਾਂ ਹੀ ਕਰ ਰਿਹਾ ਹੁੰਦਾ ਹੈ ਤੇ ਨਾਲ ਨਾਲ ਗਿਫਟ ਖੋਲ੍ਹ ਲੈਂਦਾ। ਜਿਹੜਾ ਜਿਹੜੀ ਉਹਨਾਂ ਦੀ ਦਾਦੀ ਮਾਂ ਹੁੰਦੀ ਹੈ ਉਹ ਵੀ ਉੱਥੇ ਵੇਖਣ ਵਾਸਤੇ ਗਿਫਟ ਆ ਜਾਂਦੀ ਹੈ ਕਿ ਗਿਫਟ ਵਿੱਚ ਕੀ, ਉਹ ਵੀ ਉਹਨਾਂ ਦੇ ਕੋਲ ਉੱਥੇ ਕਿਚਨ ਵਿੱਚ ਹੀ ਆ ਜਾਂਦੀ ਹੈ। ਜਦੋਂ ਹੀ ਉਹ ਗਿਫਟ ਖੋਲ੍ਹਦਾ, ਉਸੇ ਵੇਲੇ ਬਹੁਤ ਹੀ ਜ਼ਿਆਦਾ ਵੱਡਾ ਧਮਾਕਾ ਹੁੰਦਾ ਹੈ, ਠੀਕ ਹੈ। ਉਹ ਇੰਨਾ ਐਸਾ ਧਮਾਕਾ ਹੁੰਦਾ ਕਿ ਸਾਰੀ ਰਸੋਈ ਦੇ ਵਿੱਚ ਹੀ ਉਹ ਜਿਹੜੇ ਤਿੰਨੇ ਜੀਅ ਹੁੰਦੇ ਨੇ, ਉਹਨਾਂ ਦੀ ਦਾਦੀ ਤੇ ਉਹ ਦੋਵੇਂ ਹਸਬੈਂਡ ਵਾਈਫ, ਉਹ ਦੋਨੋਂ ਹੀ ਡਿੱਗ ਪੈਂਦੇ ਨੇ ਇੱਧਰ ਉੱਧਰ। ਤੇ ਉਹਨਾਂ ਦੀ ਜਿਹੜੀ ਦਾਦੀ ਹੁੰਦੀ ਏ ਉਹ ਵੀ ਹੈ ਨਾ ਕਿਸੇ ਨੂੰ ਸੁਰਤ ਨਹੀਂ ਰਹਿੰਦੀ ਤੇ ਜਿਹੜਾ ਉਹਦਾ ਸੋਮੀਓ ਦਾ ਘਰ ਵਾਲਾ ਹੁੰਦਾ ਹੈ ਸੀਮਾ ਦਾ, ਉਹ ਬੇਹੋਸ਼ੀ ਜਿਹੀ ਦੀ ਹਾਲਤ ਵਿੱਚ ਬੋਲਦਾ ਕਿ ਮੈਨੂੰ ਬਚਾ ਲਓ, ਮੈਨੂੰ ਬਚਾ ਲਓ। ਜਿਹੜੀ ਸੀਮਾ ਹੁੰਦੀ ਉਹਦੀ ਸੱਠ ਕੁ ਪਰਸੈਂਟ ਉਹ ਜਲ ਚੁੱਕੀ ਹੁੰਦੀ ਹੈ, ਫਿਰ ਵੀ ਉਹ ਥੋੜ੍ਹੀ ਬਹੁਤੀ ਕੋਸ਼ਿਸ਼ ਕਰਕੇ ਆਪਦੇ ਬੈੱਡਰੂਮ ਤੀਕਰ ਪਹੁੰਚਦੀ ਏ। ਜਦੋਂ ਉੱਥੇ ਪਹੁੰਚਦੀ, ਫੋਨ ਆਪਦੀ ਸੱਸ ਨੂੰ ਮਿਲਾਉਂਦੀ ਹੈ ਜਿਹੜੀ ਕਿ ਕਾਲਜ ਵਿੱਚ ਪ੍ਰਿੰਸੀਪਲ ਹੁੰਦੀ ਏ, ਹੈ ਨਾ। ਹਜੇ ਮਿਲਾਉਣ ਹੀ ਲੱਗਦੀ ਤੇ ਉਹ ਬੇਹੋਸ਼ ਹੋ ਜਾਂਦੀ ਏ ਤੇ ਦੂਸਰੇ ਵੀ ਉੱਥੇ ਦੋਵੇਂ ਹੈ ਨਾ ਡਿੱਗ ਜਾਂਦਾ ਤੇ ਉਹਦੇ ਜਿਹੜੀ ਗੈਸ ਹੁੰਦੀ ਏ, ਜਿਹੜੀ ਸੀਮਾ ਹੁੰਦੀ ਏ, ਉਹਦੇ ਫੇ ਫੇਫੜਿਆਂ ਤੀਕਰ ਪਹੁੰਚ ਗਈ ਹੁੰਦੀ ਏ ਤੇ ਅੱਖਾਂ ਵਿੱਚ ਵੀ ਮਲਬਾ ਭਰ ਜਾਂਦਾ ਪੈ ਜਾਂਦਾ ਏ। ਫਿਰ ਕੀ ਹੁੰਦਾ ਹੈ, ਆਂਢ ਗੁਆਂਢ ਜਦੋਂ ਆਉਂਦਾ ਹੈ, ਆਂਢ ਗੁਆਂਢ ਤਾਂ ਇਹੀ ਸੋਚਦਾ ਹੈ ਨਾ ਉਹਨਾਂ ਦੇ ਘਰੇ ਗੈਸ ਸਿਲੰਡਰ ਫਟ ਗਿਆ ਜਾਂ ਕਿੱਦਾਂ ਨਾ। ਇਹ ਸੋਚਦੇ ਹੋਏ ਜਦੋਂ ਸਾਰੇ ਇਕੱਠੇ ਹੁੰਦੇ ਨੇ ਤੇ ਉਹਨਾਂ ਨੂੰ ਆਣ ਕੇ ਦੇਖਦੇ ਨੇ, ਫਿਰ ਉਹਨਾਂ ਦੇ ਘਰੇ ਫੋਨ ਕੀਤਾ ਜਾਂਦਾ ਕਿ ਇਸ ਤਰ੍ਹਾਂ ਵਾਰਦਾਤ ਹੋਈ ਹੈ। ਫਿਰ ਉਹਨਾਂ ਨੂੰ ਹੋਸਪਿਟਲ ਵਿੱਚ ਲੈ ਕੇ ਜਾਇਆ ਜਾਂਦਾ ਜਿਹੜਾ ਸੀ ਜਿਹੜੀ ਸੀਮਾ ਉਹ ਤਾਂ ਸੱਠ ਪਰਸੈਂਟ ਜਲੀ ਹੁੰਦੀ ਹੈ, ਚਾਲੀ ਕੁ ਪਰਸੈਂਟ ਹੁੰਦੇ ਚਾਂਸ ਹੁੰਦੇ ਨੇ ਤੇ ਉਹਨੂੰ ਜਲਦੀ ਜਲਦੀ ਐਡਮਿਟ ਕੀਤਾ ਜਾਂਦਾ ਹੈ। ਤੇ ਜਿਹੜਾ ਹੁੰਦਾ ਹੈ ਸੋਮੀਓ ਤੇ ਉਹਨਾਂ ਦਾਦੀ, ਉਹ ਮੁੱਕ ਚੁੱਕੇ ਹੁੰਦੇ ਆ, ਹੈ ਨਾ, ਮਰ ਜਾਂਦੇ ਨੇ। ਤੇ ਜਿਹੜੀ ਜਿਹੜੀ ਸੀਮਾ ਹੁੰਦੀ ਹੈ ਉਸ ਦੀ ਬਹੁਤ ਹੀ ਨਾਜ਼ੁਕ ਹਾਲਤ ਹੁੰਦੀ ਹੈ, ਬਹੁਤ ਜ਼ਿਆਦਾ। ਜਦੋਂ ਇਹ ਪੁਲਿਸ ਸਾਰਾ ਕੁਛ ਦੇਖਣ ਆਉਂਦੀ ਹੈ, ਉਹ ਵੇਖਦੇ ਨੇ ਕਿ ਸਿਲੰਡਰ ਨਹੀਂ ਇਹ ਫਟਣ ਦਾ, ਕਿ ਇਹ ਹੋਰ ਕੋਈ ਧਮਾਕਾ। ਫਿਰ ਜਿਹੜੇ ਬੰਬ ਐਕਸਪਰਟ ਹੁੰਦੇ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਤੇ ਉੱਥੋਂ ਪਤਾ ਲੱਗਦਾ ਕਿ ਇਹਦੇ ਵਿੱਚ ਤਾਂ ਬੰਬ ਦੇ ਕੁਛ ਕਿ ਜਿਵੇਂ ਤੱਤਾਂ ਤੋਂ ਹਿਸਾਬ ਲਾਇਆ ਜਾਂਦਾ ਕਿ ਇਹ ਤਾਂ ਬੰਬ ਫਟਣ ਦੇ ਹੈਗੇ ਨੇ। ਫਿਰ ਉਹਨਾਂ ਦੇ ਹੱਥੀਂ ਚਲਿਆ ਜਾਂਦਾ। ਪੁਲਿਸ ਕੁਛ ਵੀ ਨਹੀਂ ਕਰ ਸਕਦੀ ਸੀ ਜਿੰਨਾ ਚਿਕਰ ਉਹਨਾਂ ਨੇ ਇਹ ਲਾਇਆ ਹੁੰਦਾ ਹਿਸਾਬ ਕਿ ਨਾ ਬੰਬ ਫਟਣ ਦੇ ਇਹ ਬੁਲਾ ਕੇ ਬੈਠ, ਜਿੰਨਾ ਚਿਕਰ ਫਿਰ ਸੀਮਾ ਨੂੰ ਹੋਸ਼ ਨਹੀਂ ਆਉਂਦੀ ਓਨਾ ਚਿਕਰ ਕੁਛ ਵੀ ਨਹੀਂ ਹੋ ਸਕਦਾ ਸੀ, ਕਿਉਂਕਿ ਫਿਰ ਪਤਾ ਹੀ ਲੱਗਣਾ ਸੀ ਜਦੋਂ ਉਹਨੂੰ ਹੋਸ਼ ਆਉਂਦਾ ਕਿ ਕਿੱਥੇ ਹੈ ਨਾ ਕਿਵੇਂ ਹੋਇਆ। ਉਹ ਇਸ ਤਰ੍ਹਾਂ ਹੀ ਕਰਦੇ ਉਹਨਾਂ ਨੇ ਇਸ ਤਰ੍ਹਾਂ ਕੀਤਾ ਕਿ ਕਰ ਲਿਆ ਅਤੇ ਫਿਰ ਉਹਨਾਂ ਨੇ ਬਾਅਦ ਵਿੱਚ ਉਹਦੇ ਹੋਸ਼ ਆਉਣ ਦੀ ਇੰਤਜ਼ਾਰ ਕੀਤਾ ਪੁਲਿਸ ਨੇ ਅਤੇ ਫਿਰ ਅਗਲੀ ਕਾਰਵਾਈ ਹੋਣੀ ਸੀ। ਅਤੇ ਇਸ ਤਰ੍ਹਾਂ ਉਹਨਾਂ ਦੇ ਪਰਿਵਾਰ ਦੇ ਦੋ ਜੀਅ ਖਤਮ ਹੋ ਜਾਂਦੇ, ਸੀਮਾ ਬਚ ਜਾਂਦੀ ਏ। ਉਹਨੂੰ ਚਾਰ ਪੰਜ ਦਿਨ ਬਾਅਦ ਥੋੜ੍ਹੀ ਹੋਸ਼ ਆਉਂਦੀ, ਫਿਰ ਪੁਲਿਸ ਉਹਦੇ ਬਿਆਨ ਲੈਣ ਆਉਂਦੀ। ਫਿਰ ਉਹ ਵਾਰਦਾਤ ਦੱਸਦੀ ਏ ਕਿ ਇਸ ਤਰ੍ਹਾਂ ਤੇਈ ਤਰੀਕ ਨੂੰ ਅਸੀਂ ਖਾਣਾ ਬਣਾਉਣ ਬਾਰੇ ਸੋਚ ਰਹੇ ਸੀ ਅਤੇ ਉਦੋਂ ਹੀ ਇਹ ਪਾਰਸਲ ਆਉਂਦਾ ਹੈ, ਠੀਕ ਹੈ, ਜਿਹੜਾ ਕਿ ਹਰੇ ਰੰਗ ਦੇ ਬਾਕਸ ਵਿੱਚ ਹੁੰਦਾ ਹੈ ਅਤੇ ਅਸ ਉਹ ਖੋਲ੍ਹਦੇ ਸਾਰ ਹੀ ਇਸ ਤਰ੍ਹਾਂ ਵਾਰਦਾਤ ਹੋ ਜਾਂਦੀ ਹੈ। ਫਿਰ ਫਿਰ ਇਹ ਸਾਰੀ ਕਹਾਣੀ ਦਾ ਪਤਾ ਲੱਗਦਾ ਹੈ ਕਿ ਪਾਰਸਲ ਕਿੱਥੋਂ ਆਇਆ ਹੈ ਅਤੇ ਉਹ ਐਸ ਕੇ ਨਾਮ ਤੋਂ ਆਇਆ ਹੁੰਦਾ ਹੈ ਅਤੇ ਉਹ ਸਾਰੀ ਵਾਰਦਾਤ ਦਾ ਉਹਨਾਂ ਨੂੰ ਪਤਾ ਲੱਗ ਜਾਂਦਾ। ਪੁਲਿਸ ਸੋਚਦੀ ਹੈ ਕਿ ਐਸ ਕੇ ਵੀ ਆਇਆ, ਆਰ ਕੇ ਤੋਂ ਆਇਆ ਹੋਇਆ। ਉਹ ਪਾਰਸਲ ਬਾਰੇ ਸਾਰਾ ਕੁਛ ਜਾਣਕਾਰੀ ਕਢਾਈ ਜਾਂਦੀ, ਕਿੱਥੋਂ ਆਇਆ, ਗੁੜਗਾਉਂ ਤੋਂ, ਜਿੱਥੋਂ ਵੀ ਆਇਆ ਹੁੰਦਾ ਉੱਥੋਂ ਦਾ ਸਾਰਾ ਕੀਤਾ ਜਾਂਦਾ ਹੈ। ਫਿਰ ਉਹ ਸੋਚਦੇ ਨੇ ਕਿ ਉੱਥੋਂ ਦੀ ਹੈ ਨਾ, ਫਿਰ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ ਜਾਂਦੀ ਹੈ ਕਿ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ ਹੈਗੀ ਏ ਕਿ ਨਾ, ਕਿ ਉਹਦੀ ਮਾਂ ਤੋਂ, ਸੰਯੁਕਤਾ ਤੋਂ, ਰਵਿੰਦਰ ਸਿੰਘ ਤੋਂ, ਕਿ ਤੁਹਾਡੀ ਕੋਈ ਇਹੋ ਜਿਹੀ? ਉਹ ਕਹਿੰਦੀ ਕਿ ਨਹੀਂ। ਉਹਨੇ ਇੱਕ ਗੱਲ ਦੱਸੀ ਸੀ ਜਿਹੜੀ ਸੰਯੁਕਤਾ ਦੇਵੀ ਸੀ, ਉਹਨੇ ਕਿਹਾ ਸੀ ਕਿ ਜੇ ਸੰਯੁਕਤਾ ਜਿਹੜੀ ਹੈਗੀ ਸੀ ਨਾ, ਉਹਨੇ ਦੱਸਿਆ ਸੀ ਕਿ ਮੇਰੀ ਇੱਕ ਪ੍ਰਿੰਸੀਪਲ ਸਰ ਦੇ ਨਾਲ ਥੋੜ੍ਹੀ ਜਿਹੀ ਬੋਲ ਬਾਲੀ ਹੈਗੀ ਸੀ, ਪਰ ਇੰਨਾ ਨਹੀਂ ਹੋ ਸਕਦਾ ਕਿ ਨਾ ਮੌਤ ਤੀਕਰ ਗੱਲ ਪਹੁੰਚ ਜਾਵੇ, ਮ ਕਿ ਉਹ ਸਾਡੇ ਪ੍ਰਿੰਸੀਪਲ ਕਿ ਮੈਨੂੰ ਬਣਾ ਦਿੱਤਾ ਗਿਆ ਉਸ ਕਾਲਜ ਦਾ, ਪਹਿਲਾਂ ਉਹ ਸੀ ਅਤੇ ਮੇਰੇ ਆਉਣ ਨਾਲ ਫਿਰ ਉਹਨੂੰ ਪ੍ਰਿੰਸੀਪਲ ਦੇ ਅਹੁਦੇ ਤੋਂ ਹਟਣਾ ਪਿਆ ਅਤੇ ਮੈਂ ਉੱਥੇ ਅਹੁਦੇ 'ਤੇ, ਉਸ ਕਰਕੇ ਥੋੜ੍ਹੀ ਜਿਹੀ ਸਾਡੀ ਅਣਬਣ ਚੱਲ ਰਹੀ ਹੈ। ਫਿਰ ਪੁਲਿਸ ਉਹਦੇ ਉਸ ਕੋਲ ਜਾਂਦੀ ਹੈ, ਹੈ ਨਾ, ਜਿਹੜਾ ਟੀਚਰ ਨਾਲ ਉਹਦੀ ਹੁੰਦੀ ਹੈ ਖੈਬੜਬਾਜੀ। ਫਿਰ ਉਹਦੇ ਕੋਲ ਜਾਂਦੇ ਨੇ ਅਤੇ ਫਿਰ ਜਦੋਂ ਉਹਦੇ ਤੋਂ ਸਾਰਾ ਕੁਛ ਪੁੱਛਦੇ ਨੇ, ਉਹ ਪਰ ਛੱਡ ਦਿੱਤਾ ਜਾਂਦਾ ਕਿਉਂਕਿ ਕੋਈ ਖਾਸ ਸਬੂਤ ਨਹੀਂ ਹੁੰਦਾ, ਕਿਉਂਕਿ ਇਹ ਛੋਟੀ ਜਿਹੀ ਗੱਲ ਹੁੰਦੀ ਹੈ ਨਾ ਕਿ ਜਾਨ ਥੋੜ੍ਹਾ ਕੋਈ ਲੈ ਲਏਗਾ। ਅਤੇ ਇਸ ਤੋਂ ਬਾਅਦ ਫਿਰ ਇਹ ਇੱਦਾਂ ਹੌਲੀ ਹੌਲੀ ਵਾਹਵਾ ਪੁੱਛ ਪੁਣਤਾ ਕਰਦੇ ਕੁਛ ਨਹੀਂ ਮਿਲਦਾ। ਫਿਰ ਕੀ ਹੁੰਦਾ ਹੈ ਕਿ ਫਿਰ ਉਹ ਕਹਿੰਦੇ ਨੇ ਕੋਈ ਤੁਹਾਡੀ ਸੀਮਾ ਨੂੰ ਪੁੱਛਦੇ ਨੇ ਕੋਈ ਵਾਰਦਾਤ, ਕੋਈ ਇਹੋ ਜਿਹੀ ਕੋਈ ਮੌਤ ਦੀ ਧਮਕੀ ਦਿੱਤੀ ਹੋਵੇ। ਉਹ ਕਹਿੰਦੀ ਕਿ ਹਾਂ, ਜਦੋਂ ਸਾਡਾ ਦੋਵਾਂ ਦੀ ਮੈਰਿਜ ਫਿਕਸ ਸੀ ਉਦੋਂ ਮੇਰੇ ਘਰ ਵਾਲੇ ਨੂੰ ਕਿਸੇ ਨੇ ਕਾਲ ਕੀਤੀ ਸੀ ਕਿ ਹਾਂ ਕਿ ਤੈਨੂੰ ਅਸੀਂ ਜਾਨੋਂ ਮਾਰ ਦਾਂਗੇ ਜਾਂ ਤੂੰ ਇਸ ਰਿਸ਼ਤੇ ਤੋਂ ਨਾ ਕਰ ਦੇ। ਉਹ ਸੋਚਦਾ ਏ ਕਿ ਹੈ ਨਾ ਕੀ ਨਾ ਦੂਸਰਾ ਕੀ, ਅਤੇ ਉਹ ਸੋਚਦਾ ਹੈ ਕਿ ਉਹਨੇ ਹੈ ਨਾ, ਫਿਰ ਉਹ ਕਾਲ ਡਿਟੇਲ ਕੱਢੀ ਜਾਂਦੀ ਹੈ ਕਿ ਕਦੋਂ ਕਾਲ ਕੀਤੀ ਹੁੰਦੀ ਹੈ। ਉਹ ਉਸ ਮੁੰਡਾ ਹੁੰਦਾ ਉਹਨੂੰ ਫੜਿਆ ਜਾਂਦਾ ਹੈ, ਉਹਦੇ ਤੋਂ ਪੁੱਛਤਾਛ ਕੀਤੀ ਜਾਂਦੀ ਹੈ ਅਤੇ ਉਹ ਦੱਸਦਾ ਹੈ ਕਿ ਮੈਂ ਕਿ ਉਹਨੂੰ ਕੁੜੀ ਨੂੰ, ਸੀਮਾ ਨੂੰ ਇੱਕ ਤਰਫਾ ਉਹ ਪਿਆਰ ਕਰਦਾ ਹੁੰਦਾ ਹੈ ਇਸ ਕਰਕੇ ਮੈਂ ਉਸ ਨੂੰ ਸਿਰਫ ਡਰਾਉਣ ਦੇ ਲਈ ਹੀ ਇਹ ਕੀ ਧਮਕੀ ਦਿੱਤੀ ਸੀ, ਅਦਰਵਾਈਜ਼ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਹੈ ਨਾ, ਕਿ ਮੈਂ ਨਹੀਂ ਸੀ ਮਾਰਨਾ, ਮੈਂ ਇਹਨੂੰ ਪਿਆਰ ਕਰਦਾ ਸੀ, ਇਸ ਕਰਕੇ ਮੈਂ ਕਿਹਾ ਸੀ, ਬਟ ਮੈਂ ਮੌਤ ਨਹੀਂ। ਫਿਰ ਉਹਦਾ ਇੱਕ ਟੈਸਟ ਕੀਤਾ ਜਾਂਦਾ ਕਿ ਨਾ ਕਿ ਝੂਠ ਤਾਂ ਨਹੀਂ ਬੋਲਦਾ, ਪਰ ਉਹ ਸਹੀ ਸੀ, ਉਹ ਸੱਚ ਬੋਲਦਾ ਸੀ ਕਿ ਉਹਨੇ ਤਾਂ ਸਿਰਫ ਇੱਕ ਡਰਾਉਣ ਵਾਸਤੇ ਹੀ ਗੱਲ ਕਹੀ ਸੀ। ਫਿਰ ਉਸ ਨੂੰ ਛੱਡ ਦਿੱਤਾ ਜਾਂਦਾ ਹੈ। ਫਿਰ ਇਸ ਚੀਜ਼ ਵੱਲੇ ਹੋਰ ਬਹੁਤ ਜ਼ਿਆਦਾ ਪੌਣ ਤਾਣ ਕੀਤੀ ਜਾਂਦੀ ਹੈ, ਪਰ ਨਹੀਂ ਪਤਾ ਲੱਗਦਾ। ਜਿੱਥੋਂ ਉਹ ਪਾਰਸਲ ਆਇਆ ਹੁੰਦਾ, ਉੱਥੋਂ ਵੀ ਉਹ ਕੁਛ ਵੀ ਹੈ ਨਾ ਕਿ ਉਸ ਚੀਜ਼ ਦਾ ਪਤਾ ਨਹੀਂ ਲੱਗਦਾ। ਫਿਰ ਥੋੜ੍ਹੇ ਟਾਈਮ ਬਾਅਦ ਕੀ ਹੁੰਦਾ ਹੈ ਕਿ ਫਿਰ ਇੱਕ ਆਰ ਕੇ ਨਾਂ ਤੋਂ ਪੁਲਿਸ ਵਾਲਿਆਂ ਨੂੰ ਹੁੰਦਾ ਹੈ ਕਿ ਆਰ ਕੇ ਨਾਮ ਵਾਲਿਆਂ ਤੋਂ ਹੈ ਨਾ ਕਿ ਆਇਆ ਪਾਰਸਲ, ਉਹ ਆਇਆ ਕੀ ਹੁੰਦਾ ਹੈ ਐਸ ਕੇ ਨਾਮ ਤੋਂ। ਇਹ ਇੱਕ ਚਿੱਠੀ ਆਉਂਦੀ ਹੈ ਫਿਰ ਉਹਨਾਂ ਕੋਲ, ਪੁਲਿਸ ਵਾਲਿਆਂ ਕੋਲ, ਕਿ ਹਾਂ ਆਰ ਕੇ ਵਾਲਿਆਂ ਨੂੰ ਕੀ ਹੈ ਨਾ ਕਿ ਗਲਤ ਨਾ ਬੋਲੋ, ਜੋ ਵੀ ਇਹ ਪਾਰਸਲ ਆਇਆ ਸੀ ਉਹ ਐਸ ਕੇ ਨਾਮ ਵੱਲੋਂ ਆਇਆ ਸੀ, ਨਾ ਕਿ ਆਰ ਕੇ ਨਾਮ ਵੱਲੋਂ ਆਇਆ ਸੀ, ਠੀਕ ਹੈ। ਉਹ ਕਹਿੰਦੇ ਕਿ ਠੀਕ ਹੈ। ਉਹ ਜਿਹੜੀ ਚਿੱਠੀ ਆਉਂਦੀ ਏ ਕਿ ਐਸ ਕੇ ਨਾਮ ਦੀ ਚਿੱਠੀ ਆਈ ਸੀ, ਆਰ ਕੇ ਨਾਮ ਦੀ ਨਹੀਂ ਆਈ, ਅਤੇ ਆਰ ਕੇ ਉਹ ਤੁਸੀਂ ਨਾਮ ਨੂੰ ਨਾ ਨਾ ਬਦਨਾਮ ਕਰੋ ਦੁਨੀਆ ਦੇ ਵਿੱਚ ਜਾਂ ਇੱਦਾਂ ਉੱਦਾਂ ਦੀ ਨਾ ਉਛਾਲੋ। ਇਹ ਇੱਕ ਚਿੱਠੀ ਆਈ ਸੀ। ਉਹ ਚਿੱਠੀ ਜਦੋਂ ਆਉਂਦੀ ਏ ਅਤੇ ਉਹ ਪੁਲਿਸ ਵਾਲੇ ਦੇਖਦੇ ਨੇ, ਪਹਿਲਾਂ ਤਾਂ ਉਹਦੀ ਪੌਣ ਛਾਣ ਕਰਦੇ, ਉਹਦੇ ਕਾਪੀਆਂ ਕਢਵਾਉਂਦੇ ਨੇ, ਫਿਰ ਉਹ ਜਿਹੜੀ ਉੱਥੇ ਉਹਦੇ ਕੋਲ ਜਾਂਦੇ ਨੇ ਜਿਹੜੇ ਹੁੰਦੇ ਨੇ ਉਹਦੇ ਘਰ ਦੇ ਹੁੰਦੇ ਨੇ ਸੰਯੁਕਤਾ ਦੇਵੀ ਕੋਲ, ਕਿ ਨਾ ਕਿ ਤੁਹਾਡੇ ਤਾਂ ਨਹੀਂ ਕਿਸੇ ਦੀ ਹੈਂਡ ਰਾਈਟਿੰਗ ਕਿਸੇ ਦੀ ਨਾ ਕਿ ਕਿੱਦਾਂ ਉਹ ਕੀ ਕਿਸੇ ਦਾ ਤੁਸੀਂ ਜੇ ਪਛਾਣ ਸਕਦੇ ਹੋਵੋ। ਅਤੇ ਜਿਹੜੀ ਸੰਯੁਕਤਾ ਦੇਵੀ ਸੀ ਉਹ ਚੰਗੀ ਪਹਿਲਾਂ ਤਾਂ ਕਹਿ ਦਿੰਦੇ ਆ ਕਿ ਹਾਂ ਨਹੀਂ ਸਾਨੂੰ ਨਹੀਂ ਪਤਾ, ਅਤੇ ਫਿਰ ਉਹ ਚੰਗੀ ਤਰ੍ਹਾਂ ਦੋ ਤਿੰਨ ਵਾਰ ਰੀਡ ਕਰਦੀ, ਫਿਰ ਉਹ ਕੋਈ ਸਪੈਲਿੰਗ ਇਹੋ ਜਿਹੇ ਹੁੰਦੇ ਆ ਜਿਹੜਾ ਕਿ ਉਹ ਟੀਚਰ ਯੂਜ਼ ਕਰ ਰਿਹਾ ਹੁੰਦਾ, ਜਿਹੜਾ ਕਿ ਪ੍ਰਿੰਸੀਪਲ ਬਣਿਆ ਹੁੰਦਾ ਹੈ, ਕਿ ਪਹਿਲਾਂ ਪ੍ਰਿੰਸੀਪਲ ਸੀ, ਠੀਕ ਹੈ। ਉਹ ਜਦੋਂ ਉਹ ਕਹਿੰਦੀ ਕਿ ਇਹ ਉਹ ਯੂਜ਼ ਤਾਂ ਉਹੀ ਕਰਦਾ ਪਰ ਥੋੜ੍ਹਾ ਜਿਹਾ ਚੇਂਜ ਸੀ ਵਿੱਚ ਉਹਦੇ, ਹੈ ਨਾ। ਅਤੇ ਫਿਰ ਉਹ ਕਹਿੰਦੀ ਯੂਜ਼ ਤਾਂ ਕਰਦਾ ਏ, ਅਤੇ ਇਹ ਫਿਰ ਉਸ ਨੂੰ ਫੜਿਆ ਜਾਂਦਾ, ਫਿਰ ਉਹ ਉਹਨੂੰ ਫੜ ਲੈਂਦੇ ਨੇ, ਫਿਰ ਉਹ ਸਾਰਾ ਕੁਛ ਥੋੜ੍ਹੇ ਚਿਰ ਬਾਅਦ ਹੀ ਦੱਸ ਦਿੰਦੇ ਜਦੋਂ ਸਖਤਾਈ ਕਰਦੇ ਪੁਲਿਸ, ਉਹ ਫਿਰ ਬੜੀ ਜਲਦੀ ਢਹਿ ਜਾਂਦਾ ਹੈ, ਠੀਕ ਹੈ। ਉਹ ਬਹੁਤ ਹੀ ਜਲਦੀ ਆਪਦੀਆਂ ਗੱਲਾਂ ਮੰਨ ਜਾਂਦਾ ਕਿ ਹਾਂ ਮੈਂ ਹੀ ਕਤਲ ਕੀਤਾ। ਉਹ ਸਿਰਫ ਕਤਲ ਇਸ ਕਰਕੇ ਕੀਤਾ ਸੀ ਕਿ ਹਾਂ ਕਿ ਉਹਨੂੰ ਪ੍ਰਿੰਸੀਪਲ ਨਹੀਂ ਸੀ ਬਣਾਉਣਾ, ਕਿ ਪ੍ਰਿੰਸੀਪਲ ਮੈਂ ਇਸ ਖੈਬੜਬਾਜੀ ਤੋਂ ਉਸਨੇ ਉਹਦੇ ਪਰਿਵਾਰ, ਉਹਦਾ ਬੇਟਾ, ਉਹਦੀ ਹੈ ਨਾ ਕਿ ਸੱਸ ਖੋਹ ਲਿਆ ਸੀ। ਅਤੇ ਉਹ ਫਿਰ ਕੀ ਹੁੰਦਾ ਹੈ ਕਿ ਫਿਰ ਥੋੜ੍ਹਾ ਟਾਈਮ ਉਹ ਕਹਿੰਦਾ ਹੈ ਕਿ ਇਸ ਤਰ੍ਹਾਂ ਸੀ ਕਿ ਹਾਂ ਜਦੋਂ ਕਿ ਇਹਨੇ ਮੇਰੇ ਤੋਂ ਹੈ ਨਾ ਕਿ ਮੇਰਾ ਅਹੁਦਾ ਮੇਰਾ ਨੀਚੇ ਹੋ ਗਿਆ ਹੈ ਨਾ, ਅਤੇ ਮੈਨੂੰ ਬਹੁਤ ਜ਼ਿਆਦਾ ਇਨ ਕੀ ਖੈਬੜ ਸੀ ਜਾਂ ਮੇਰੀ ਦੁਸ਼ਮਣੀ ਸੀ, ਮੈਂ ਕਿਸੇ ਦੀ ਭਾਲ ਕਰ ਰਿਹਾ ਸਾਂ। ਫਿਰ ਮੈਂ ਕੀ ਨਾ ਬੰਬ ਬਣਾਉਣ ਦੇ ਤਰੀਕੇ ਲੱਭੇ, ਔਨਲਾਈਨ ਹੀ ਉਹਨੇ ਤਰੀਕੇ ਲੱਭੇ ਅਤੇ ਉਹ ਰਸਾਇਣ ਉਹ ਸਕੂਲ ਦੇ ਵਿੱਚੋਂ ਹੀ ਆਉਂਦਾ ਮੈਂ ਚੁਰਾ ਕੇ ਲਿਆਉਂਦਾ ਸਾਂ ਅਤੇ ਉਹਨਾਂ ਨਾਲ ਹੀ ਮੈਂ ਬੰਬ ਘਰ ਤਿਆਰ ਮੈਂ ਤਿਆਰ ਕਰਕੇ ਰੱਖ ਲਿਆ। ਫਿਰ ਮੈਂ ਕਿਸੇ ਘੜੀ ਦਾ ਇੰਤਜ਼ਾਰ ਕਰ ਰਿਹਾ ਸਾਂ ਕਿ ਕਦੋਂ ਇਹ ਵਾਰਦਾਤ ਨੂੰ ਅੰਜਾਮ ਦੇਣਾ ਹੈ। ਅਤੇ ਉਹ ਕਹਿੰਦਾ ਹੈ ਕਿ ਫਿਰ ਮੈਂ ਕੀ ਕਰਦਾ ਕਿ ਫਿਰ ਜਦੋਂ ਥੋੜ੍ਹੇ ਟਾਈਮ ਬਾਅਦ ਹੀ ਇਸ ਨੇ ਮੈਨੂੰ ਕਾਰਡ ਦਿੱਤਾ ਹੁੰਦਾ ਆਪਦੇ ਮੁੰਡੇ ਦੀ ਸ਼ਾਦੀ ਦਾ, ਅਤੇ ਆਂਹਦਾ ਫਿਰ ਮੈਨੂੰ ਇਸ ਤੋਂ ਵਧੀਆ ਹੈ ਨਾ ਤਰੀਕਾ ਨਹੀਂ ਲੱਭਾ। ਜਦੋਂ ਉਹ ਕਹਿੰਦਾ ਹੈ ਕਿ ਮੇਰੇ ਕੀ ਨਾ ਦੂਜਾ ਮੈਂ ਗਿਫਟ ਪਹਿਲਾਂ ਵੀ ਇਹ ਗਿਫਟ ਮੈਂ ਪਹਿਲਾਂ ਵੀ ਭੇਜਿਆ ਸੀ, ਪਰ ਉਹ ਵੀਹ ਫਰਵਰੀ ਨੂੰ ਸੀ, ਉਸ ਦਿਨ ਉਹਨਾਂ ਦੇ ਘਰੇ ਪਾਰਟੀ ਸੀ ਅਤੇ ਇਸ ਕਰਕੇ ਉਹ ਉਸ ਦਿਨ ਵੀ ਗਿਆ ਸੀ। ਫਿਰ ਉਹ ਵਾਪਸ ਆਇਆ, ਫਿਰ ਇਹ ਦੁਬਾਰਾ ਉਹਨਾਂ ਨੇ ਤੇਈ ਫਰਵਰੀ ਨੂੰ ਪਹੁੰਚਿਆ, ਜਿਸ ਦਿਨ ਇਹ ਹੁੰਦਾ ਹੈ। ਉਹ ਕਹਿੰਦਾ ਹੈ ਕਿ ਮੈਂ ਪਹਿਲਾਂ ਇੱਕ ਸਟੇਸ਼ਨ ਪਹਿਲਾਂ ਇੱਕ ਸਟੇਸ਼ਨ ਤੋਂ ਜਾਂਦਾ ਕਾਲਜ ਤੋਂ ਬਾਅਦ, ਫਿਰ ਉੱਥੇ ਮੈਂ ਪਾਰਸਲ ਦੇ ਭੇਜਦਾ ਆਟੋ ਡਰਾਈਵਰ ਨੂੰ ਦੇ ਕੇ। ਅਤੇ ਉਹ ਕਹਿੰਦਾ ਆਟੋ ਡਰਾਈਵਰ ਜਦੋਂ ਦੇਣ ਜਾਂਦਾ ਹੈ ਉਸ ਕੰਪਨੀ ਵਾਲਿਆਂ ਨੂੰ ਕਿ ਜਿਵੇਂ ਹੈ ਨਾ ਪਾਰਸਲ, ਅਤੇ ਉਹ ਕੀ ਕਹਿੰਦੇ ਨੇ ਕਿ ਇਹ ਪਾਰਸਲ ਵਿੱਚ ਦੱਸੋ ਕੀ ਹੈ, ਅਤੇ ਉਹ ਫਿਰ ਵਾਪਸ ਜਿਹੜਾ ਆਟੋ ਡਰਾਈਵਰ ਹੁੰਦਾ ਉਹ ਫਿਰ ਵਾਪਸ ਲੈ ਆਉਂਦਾ ਹੈ ਕਿ ਉਹ ਆ ਜਾਂਦਾ। ਫਿਰ ਆਉਂਦਾ ਅਗਲੇ ਮੈਂ ਜਾਂਦਾ ਜਿੱਥੇ ਹੈ ਨਾ ਕਿ ਦੇਣਾ ਹੁੰਦਾ, ਭਿਜਵਾਉਣਾ ਹੁੰਦਾ, ਅਤੇ ਉਹ ਨਾ ਉਹ ਨਹੀਂ ਪੁੱਛਦੇ, ਉਹ ਪੁੱਛਦੇ ਨੇ ਕੀ ਇਹਦੇ ਵਿੱਚ, ਅਤੇ ਮੈਂ ਕਹਿ ਦਿੰਦਾ ਮਠਿਆਈ, ਅਤੇ ਉਹ ਯਕੀਨ ਕਰ ਲੈਂਦੇ ਨੇ। ਯਕੀਨ ਕਰਕੇ ਅਤੇ ਉਸੇ ਤਰ੍ਹਾਂ ਹੀ ਉੱਥੇ ਪਾਰਸਲ ਕਰ ਦਿੰਦੇ ਨੇ ਗਿਫਟ। ਇਸੇ ਤਰ੍ਹਾਂ ਇਹਨਾਂ ਦੇ ਘਰੇ ਇਹ ਵਾਰਦਾਤ ਹੁੰਦੀ ਏ, ਅਤੇ ਫਿਰ ਇਸ ਵਾਰਦਾਤ ਦਾ ਇਹ ਕਿ ਨਾ ਕਿ ਬਦਲਾ ਉਹਨੇ ਇਸ ਤਰ੍ਹਾਂ ਲਿਆ। ਇਸ ਕਰਕੇ ਉਹ ਉਸ ਨੂੰ ਬਹੁਤ ਹੀ ਜ਼ਿਆਦਾ ਦੁਖੀ ਵੇਖਣਾ ਚਾਹੁੰਦਾ, ਸਿਰਫ ਇਸ ਕਰਕੇ ਉਹਨੇ ਉਹਦੇ ਪਰਿਵਾਰ ਦੇ ਦੋ ਜੀਆਂ, ਜਿਹੜੀ ਸੀਮਾ ਸਿਰਫ ਪੰਜ ਦਿਨ ਦੇ ਵਿਆਹ ਤੋਂ ਬਾਅਦ ਹੀ ਵਿਧਵਾ ਹੋ ਚੁੱਕੀ ਸੀ, ਉਹ ਕੁੜੀ ਦਾ ਤੁਸੀਂ ਜੇਰਾ ਵੇਖੋ ਕਿ ਹਾਂ ਕਿ ਉਹਨੇ ਬਾਅਦ ਵਿੱਚ ਕਿਹਾ ਕਿ ਮੈਂ ਵਿਆਹ ਨਹੀਂ ਕਰਵਾਉਣਾ ਹੋਰ, ਕਿ ਮੇਰਾ ਪਹਿਲਾ ਅਤੇ ਆਖਰੀ ਪਿਆਰ ਇਹ ਹੀ ਸੀ, ਠੀਕ ਹੈ, ਇਹ ਹੀ ਸੀ ਸੋਮੀਆ, ਅਤੇ ਮੈਂ ਹੋਰ ਕੋਈ ਵਿਆਹ ਨਹੀਂ ਕਰਾਵਾਂਗੀ। ਅਤੇ ਉਹ ਅੱਜ ਵੀ ਆਪਦੇ ਸੱਸ ਸਹੁਰੇ ਦੇ ਨਾਲ ਹੀ ਰਹਿ ਰਹੀ ਹੈ, ਕਿ ਉਹਨਾਂ ਦੇ ਘਰੇ ਹੀ ਰਹਿੰਦੀ ਪਈ ਹੈ। ਅਤੇ ਦੇਖੋਗੇ ਨਾ ਕਿੰਨੀ ਵੱਡੀ ਸਜ਼ਾ ਉਸ ਨੂੰ ਮਿਲੀ ਸਿਰਫ ਪੰਜ ਦਿਨਾਂ ਦੇ ਵਿਆਹ ਹੈ ਨਾ ਕਿ ਵਿਆਹ ਵਿੱਚ, ਅਤੇ ਉਹਨੇ ਬਦਲਾ ਦੇਖੋ ਕਿਸ ਤਰ੍ਹਾਂ ਲਿਆ, ਕਿੰਨਾ ਔਖਾ। ਇਸ ਕਰਕੇ ਕਿਸੇ 'ਤੇ ਵੀ ਜਲਦੀ ਵਿਸ਼ਵਾਸ ਨਾ ਕਰਿਓ। ਗਿਫਟ ਜਿੰਨਾ ਚਿਰ ਨਾ ਤੁਹਾਨੂੰ ਪਤਾ ਨਹੀਂ ਲੱਗਦਾ ਕਿੱਥੋਂ ਆਇਆ ਕਿਵੇਂ, ਸਿਰਫ ਉਹਨਾਂ ਦੇ ਐਸ ਕੇ ਅਤੇ ਆਰ ਕੇ ਜਿਹੜਾ ਲੈਟਰ ਆਇਆ ਸੀ ਉਹਦੇ ਤੋਂ ਹੀ ਇਹ ਚੋਰ ਫੜਿਆ ਗਿਆ। ਉਵੇਂ ਤਾਂ ਫੜਿਆ ਹੀ ਨਹੀਂ ਸੀ ਜਾਣਾ, ਪਤਾ ਨਹੀਂ ਹੈ ਨਾ ਕਿਵੇਂ ਕੀ ਬਣਨਾ ਸੀ, ਉਹ ਸਿਰਫ ਇਸ ਗਲਤੀ ਤੋਂ ਹੀ ਫੜਿਆ ਗਿਆ। ਅਤੇ ਤੁਸੀਂ ਦੱਸੋ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ? ਜੇ ਵਧੀਆ ਲੱਗੀ ਤੇ ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਹਾਂ ਕਿਸੇ ਹੋਰ ਵਧੀਆ ਵੀਡੀਓ ਦੇ ਨਾਲ। ਧੰਨਵਾਦ ਜੀ।